ਦਾਂਜੀ ਬੇਟਾ ਕੋਈ ਸ਼ਬਕ 3 ਵਜੇ ਆਇਆ ਸੀਗਾ ਨਾਮ ਬਤਾਜੀ ਰਾਹੁਲ ਆਇਆ ਬੇਟਾ ਜੇ ਨਾਮ ਤੇ ਤੇ ਆਇਆ ਸੀਗਾ ਬਾਅਦ ਮੈਂ ਉਹਨੂੰ ਕੋਈ ਕੰਮ ਕਿਹਾ ਹੋਇਆ ਸੀਗਾ ਮੈਂ ਉਹਨੂੰ ਬਾਰੋ-ਬਾਰ ਇਹ ਤੂੰ ਆਜ ਮਾਰ ਕੇ ਕਹਿੰਦਾ ਸੀਗਾ ਮਗਰ ਉਹ ਕੰਮ ਨਹੀਂ ਕਰਕੇ ਆ ਮੈਨੂੰ ਨੇ ਦੱਸਿਆ ਨਹੀਂ ਵੀ ਪੇਮੈਂਟ ਐਕਟਿਵਾਜ ਪਈ ਹੈ ਉਹ ਲੈ ਕੇ ਆਇਆ ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਹੁੰਦੇ ਹੈ ਬਾਹਰਲੀ ਮੁਲਕਾਂ 'ਚ ਪੇਮੈਂਟ ਆਣੀ ਸੀ ਕਿਸੇ ਨੂੰ ਦੇਣੀ ਵੀ ਸੀ ਉਹ ਉਹ ਕਹਿੰਦਾ ਮੈਂ ਹੁਣੇ ਜਾਣਾ ਐਕਟਿਵਾ ਬਾਹਰੋਂ ਬਾਹਰ ਲੈ ਕੇ ਨਾ ਉੱਥੇ ਚਲਾ ਗਿਆ ਜਿਹੜਾ ਆਪਣਾ ਦੋ ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਹੈ ਇੱਕ ਬੋਤਲਾਂ ਵਾਲੀ ਗਲੀ ਕਰਨੀਆਂ ਤੇ ਉੱਥੇ ਐਕਟਿਵ ਆ ਲਾ ਕੇ ਆਪਣੀ ਅੰਦਰ ਚਲਾਇਆ ਸੀ ਉਹ ਗਲੀ ਦੇ ਤੇ ਮੈਨੂੰ ਉਹਨੇ ਫਿਰ ਬਾਅਦ ਚ ਡਿੱਗੀ ਉਹਨੇ ਸੰਭਾਲੀ ਹੋਣੀ ਮੈਨੂੰ ਫੋਨ ਆਇਆ ਉਹਦਾ ਉਹਨੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ 5 ਲੱਖ ਰੁਪਏ ਤੇ ਇਹਦੇ ਚ ਤਾਂ ਕੁਛ ਹੈ ਹੀ ਨਹੀਂ ਮੈਂ ਕਿਹਾ ਤਾਂ ਕਿਹੜੀ ਪੇਮੈਂਟ ਲੈ ਕੇ ਆਇਆ ਤੂੰ ਕਿਹਦੀ ਐ ਕੱਕ ਜਿੰਨੂ ਕਰਨੀ ਸੀ ਜੀ ਮੇਰੀ ਸ਼ੀ ਦੀ ਪੇਮੈਂਟ ਤੇ ਫਿਰ ਜਾ ਕੇ ਸਾਡੇ ਦਾ ਘਰ ਆ ਤੋ ਵੀ ਇੰਨੇ ਪੈਸੇ ਤੂੰ ਲੈ ਕੇ ਆਇਆ ਸਮਝ ਦੱਸਿਆ ਨਹੀਂ ਵੀ ਕਿੰਨੇ ਇਹ ਇੱਕ ਹੋਕਿੰਗ ਹੀ ਗਿਆ ਕਿ ਉੱਤੇ ਫਿਰ ਅਸੀਂ ਭਜਨਟ ਕਰਕੇ ਕੈਮਰੇ ਹੂਮਰੇ ਫਲਾਸ਼ੇ ਉੱਤੇ ਜੋ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉੱਤੇ ਵੀ 50 ਲੱਖ ਰੁਪਏ ਬੈਂਕ ਚੋਂ ਕਢਾ ਕੇ ਲਿਆ ਸੀਗਾ ਜੀ ਬੈਂਕ ਚੋਂ ਜੀ ਛੋਟੀ ਬਾਰਾਂ ਜਿਹੜੀ ਪੀ ਐਨ ਬੀ ਬੈਂਕ ਬ੍ਰਾਂਚ ਹੈਗੀ ਉੱਥੋਂ ਲੈ ਕੇ ਆਏ ਸੀਗਾ ਇਹ ਤੇ ਜਿਹੜਾ ਉੱਥੇ ਚਾਰ ਆ ਵੀ ਇੱਕ ਬੰਦਾ ਜਿਹੜਾ ਉਹ ਲਿਫਾਫਾ ਲੈ ਕੇ ਜਾ ਰਿਹਾ ਉਹੀ ਪੇਮੈਂਟ ਬਿਲਕੁਲ ਉਹੀ ਪੇਮੈਂਟ ਸੀ ਜੀ ਐਸੀ ਪੁਲਿਸ ਨੂੰ ਕੰਪਲੀਟ ਲਖਾਈ ਲਿਖਾਤੀ ਜੀ ਕੰਪਲੇਨ ਕੀ ਕਹਿੰਦੇ ਜੀ ਪੁਲਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਆ ਜੀ ਅਸੀਂ ਕਾਰਵਾਈ ਕਰ ਰਹੇ ਆ ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ ਕੈਮਰੇ ਉੱਥੇ ਦੇ ਜਿੰਨੇ ਵੀ ਰਸਤੇ 'ਚ ਹੈ ਉੱਥੇ ਦੇ ਬੈਂਕ ਦੇ ਉਹ ਸਾਰੇ ਟੰਟੋਲ ਰਹੇ ਨੇ ਉੱਥੇ ਦੇ ਉਹਦੇ ਅਧਾਰ ਤੇ ਸਾਨੂੰ ਵਿਸ਼ਵਾਸ ਚ ਗਵਾਰੇ ਵੀ ਕਾਰਵਾਈ ਕਰ ਰਹੇ ਨੇ